ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਧਰਮ ਦੇ ਅੰਦਰ ਦਖਲ ਤੇ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਦੇਖਣ ਵਿੱਚ ਆਉਂਦੀਆਂ ਰਹੀਆਂ ਭਾਵੇਂ ਕਿ ਚਾਰ ਵਰਨਾਂ ਲਈ ਸਾਂਝਾ ਜਿਹੜਾ ਦਰਬਾਰ ਆ ਚਾਰੇ ਨਿਸ਼ਾਵਾਂ ਤੋਂ ਲੋਕ ਕੋਈ ਵੀ ਇੱਥੇ ਆ ਸਕਦਾ ਕਿਸੇ ਨੂੰ ਰੋਕवट ਨਹੀਂ ਹੈ ਇਸ ਗੱਲ ਦੇ ਹੀ ਸਤਕਾਰ ਵੀ ਕੀਤਾ ਜਾਂਦਾ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ ਉਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਂਦੀ ਹੈ ਪਰ ਕੁਝ ਲੋਕ ਜਿਹੜੇ ਕੀ ਜਾਣ ਬੁੱਝ ਕੇ ਕੋਈ ਸ਼ਰਾਰਤਾਂ ਕਰਦੇ ਆ ਪਿਛਲੇ ਸਮੇਂ ਦੇ ਵਿੱਚ ਕੁਝ ਗਾਣੇ ਜਿਹੜੇ ਆ ਰੀਲਾਂ ਬਣੀਆਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਅੰਦਰ ਇੱਕ ਲੜਕੀ ਨੇ ਬਣਾਈਆਂ ਕੁਝ ਹੋਰ ਲੋਕ ਵੀ ਕੋਈ ਟੀ-ਸ਼ਰਟ ਪਾ ਕੇ ਆ ਗਿਆ ਕਿਸੇ ਦੀ ਇਸ ਤਰ੍ਹਾਂ ਦੀਆਂ ਛੇਰਾਰਤਾਂ ਹੋਈਆਂ ਸੋ ਹੁਣ ਜਿਹੜੀ ਛੇਰਾਰਤ ਹੋਈ ਹੈ ਇਹਦੇ ਬਾਰੇ ਸਾਰੇ ਹੀ ਫਿਕਰਮੰਦ ਨੇ ਕਿ ਇਹ ਕੱਲ ਦਾ ਜਿਹੜਾ ਨਾ ਜੋਗਾ ਦੇ ਸੀ ਉਦੋਂ ਇੱਕ ਲੜਕੀ ਜਿਹੜੀ ਆ ਉਹ ਪ੍ਰਕਰਮਾਂ ਵਿੱਚ ਆਉਂਦੀ ਆ ਤੇ ਇੱਥੇ ਜੋਗਾ ਦੇ ਪੋਜ਼ ਦੇ ਵਿੱਚ ਉਹ ਫੋਟੋਆਂ ਕਰਦੀ ਆ ਤੇ ਅੱਜ ਵਾਇਰਲ ਕਰਦੀ ਆ ਸੋ ਇਹ ਗੱਲ ਕਾਫੀ ਫਿਕਰਮੰਦ ਆ ਜਦੋਂ ਉਹਦੀ ਉਨਛਣ ਕੀਤੀ ਗਈ ਕਿ ਉਹ ਕਿੰਨੇ ਵਜੇ ਆਈ 7 ਵਜੇ ਤੋਂ ਸਵੇਰੇ 7 ਵਜੇ ਤੋਂ ਪਹਿਲਾਂ ਉਹ ਆਉਂਦੀ ਆ ਘੰਟਾ ਘਰ ਵਾਲੇ ਪਾਸਿਓਂ ਆ ਕੇ ਉਹ ਕਾਰਤਕ ਸਾਹਿਬ ਦੇ ਮੂਰਤੀ ਹੋ ਕੇ ਦੂਸਰੇ ਪਾਸੇ ਜਿਹੜੀ ਸ਼ਬੀਲ ਉੱਥੇ ਜਾਂਦੀ ਆ ਇਹ ਦੇਖਦੀ ਆ ਕਿ ਉੱਥੇ ਪਹਿਰੇਦਾਰ ਨੇੜੇ ਜਿਹੜੇ ਨਹੀਂ ਹੈਗਾ ਤੇ ਸੰਗਤ ਦੀ ਵੀ ਉੱਥੇ ਜਿਹੜਾ ਰਸ ਘਟ ਆ ਤੋਂ ਇਹ ਗੱਲ ਦੇਖ ਕੇ ਉੱਥੇ ਕਿਸੇ ਯਾਤਰੀ ਤੋਂ ਕਿਸੇ ਲੜਕੇ ਤੋਂ ਆਪਣੀ ਫੋਟੋ ਕਰਵਾਉਂਦੀ ਆ ਉਹ ਭਾਵੇਂ ਉਹਦੇ ਸ਼ਾਮਲ ਹੈ ਜਾਂ ਨਹੀਂ ਆ ਪਰ ਇਹ ਗੱਲ ਦੇਖਣ ਵਿੱਚ ਆਈ ਹੈ ਕਿ ਇਹ ਉਹਨੇ ਉਹਦੇ ਵੱਲੋਂ ਕੀਤੀ ਗਈ ਸਾਰਾ ਸਾਰ ਸ਼ਰਾਰਤ ਹੈ ਇਹ ਕੋਈ ਆਪਣੀ ਤਸਵੀਰ ਨਹੀਂ ਖਿਚਾਈਗੀ ਉਹ ਲੜਕੀ ਜਿਹੜੀ ਆ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕੀ ਸੋ ਇਹ ਸਾਰੀ ਅਸੀਂ ਕੋਕ ਕੀਤੀ ਆ ਤੇ ਇਸ ਦੇ ਵਿੱਚ ਜਿਹੜੇ ਵੀ ਅਧਿਕਾਰੀ ਵੱਲੋਂ ਜਾਂ ਪਹਿਰੇਦਾਰ ਵੱਲੋਂ ਕਉਪਤਾਹੀ ਕੀਤੀ ਗਈ ਆ ਉਹਦੀ ਜਿਹੜੀ ਕਮੇਟੀ ਪ੍ਰਧਾਨ ਸਾਹਿਬ ਨੇ ਬਣਾਦੀ ਆ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਇਹ ਕਿ ਨਾ ਇਨਕੁਆਰੀ ਕਰਨ ਲਈ ਕਹਿ ਦਿੱਤਾ ਗਿਆ ਤੇ ਦੂਸਰੇ ਪਾਸੇ ਉਸ ਲੜਕੀ ਦੀ ਜਿਹੜੀ ਮਨਸਾ ਵਾ ਜਾਂ ਜੋ ਕੁਝ ਉਹਨੇ ਕੀਤਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਵੀ ਜਿਹੜੀ ਹੈ ਛਰੋਣੀ ਕਮੇਟੀ ਤਿਆਰੀ ਕਰ ਰਹੀ ਹੈ ਸੋ ਇਹ ਗੱਲ ਦਿਖਾਈ ਦਿੰਦੀ ਹੈ ਕਿ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸ਼ਰਾਰਤ ਕਰਕੇ ਉਸ ਮੁਕद्दस ਸਥਾਨ ਧਾਰਮਿਕ ਸਥਾਨ ਦੀ ਮਰਯਾਦਾ ਦੇ ਵਿੱਚ ਦਖਲ ਦੇਣਾ ਚਾਹੁੰਦੇ ਆ ਤੇ ਖਲਲ ਪਾਉਣਾ ਚਾਹੁੰਦੇ ਆ ਸੋ ਇਹ ਬਹੁਤ ਮਾੜੀ ਗੱਲ ਆ ਮੈਂ ਦੇਖਿਆ ਕਿਸੇ ਮਨੋ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਹਿੰਦੂ ਭਰਾ ਵੀ ਇਸ ਗੱਲ ਤੇ ਇਤਰਾਜ਼ ਕਰ ਰਹੇ ਆ ਕਿ ਕਿਉਂ ਆਪਾਂ ਧਾਰਮਿਕ ਸਥਾਨ ਤੇ ਉਥੋਂ ਦੀ ਮਰਯਾਦਾ ਦੇ ਖਲਲ ਪਾਉਣ ਦੀ ਕੋਸ਼ਿਸ਼ ਕਰਦੇ ਆ ਜਿਹੜੀ ਜੀ ਇਹ ਸਬੂਤ ਦਿੰਦੀ ਆ ਕਿ ਕਿਸੇ ਵੀ ਤਰ੍ਹਾਂ ਦੀ ਅਚਾਨਕ ਜਾਂ ਵਾਪਰੀ ਗੱਲ ਨਹੀਂ ਹੈ ਸਪੈਸ਼ਲ ਆ ਕੇ ਉਹਨੇ ਸਾਰਾ ਕੁਝ ਕੀਤਾ ਸੋ ਇਸ ਦੀ ਕੋ ਕਰਾਂਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਪੂਰੀ ਜਿਹੜੀ ਆ ਤੰਦੇ ਨਾਲ ਕੋਸ਼ਿਸ਼ ਕਰਾਂਗੇ